ਇਹਨੂੰ ਮੈਂ ਥੱਲੇ ਰੱਖਦਾ ਨਹੀਂ ਤੇ ਇਕੱਠੇ ਕਰਕੇ ਲੈ ਜਾਣਾ ਸਾਰਿਆਂ ਨੇ।
ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ।
ਜਿਹੜਾ ਕੋਈ।
ਅੱਜ ਸਾਡੇ ਨਾਲ ਬਹੁਜਨ ਚਿੰਤਕ ਧਰਮਿੰਦਰ ਭੁੱਲਾ ਰਾਏ ਜੀ ਸਾਡੇ ਨਾਲ ਜੁੜੇ ਨੇ। ਆਓ ਉਹਨਾਂ ਨਾਲ ਕੁਝ ਵਿਚਾਰ ਚਰਚਾ ਆਪਾਂ ਕਰਦੇ ਹਾਂ। ਧਰਮਿੰਦਰ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ ਜੀ ਸੋਨੂੰ ਭਾਜੀ।
ਧਰਮਿੰਦਰ ਜੀ, ਵੀ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ ਕਿ ਜਿੱਥੇ ਆਪਾਂ ਗੱਲ ਕਰਦੇ ਬਾਬਾ ਸਾਹਿਬ ਅੰਬੇਡਕਰ ਜੀ ਦੀ, ਤਾਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਆਖਰੀ ਭਾਸ਼ਣ ਕਿ ਐ ਮੇਰੇ ਸਮਾਜ ਦੇ ਲੋਕੋ, ਜੇ ਤੁਸੀਂ ਮੇਰੇ ਮਿਸ਼ਨ ਨੂੰ ਅੱਗੇ ਨਾ ਲਿਜਾ ਸਕੇ ਤਾਂ ਪਿੱਛੇ ਵੀ ਨਾ ਜਾਣ ਦਿਓ।
ਜੀ।
ਤੇ ਤੁਹਾਡਾ ਜਿਹੜਾ ਜੇ ਕਿ ਦੇਖਿਆ ਜਾਂਦਾ, ਆਪਾਂ ਬਹੁਤ ਚਿਰ ਤੋਂ ਤੁਹਾਨੂੰ ਵਾਚ ਕਰ ਰਹੇ ਹਾਂ, ਤੁਸੀਂ ਬਹੁਜਨਾਂ ਦੀ ਚਿੰਤਾ ਦੇ ਵਿੱਚ ਬਹੁਜਨਾਂ ਦਾ ਰਾਜ ਲਿਆਉਣ ਲਈ ਤਤਪਰ ਰਹਿੰਦੇ ਹੋ, ਹਰ ਵੇਲੇ ਜਿੱਦਾਂ ਦਾ ਵੀ ਹੋ ਸਕੇ ਸਹਿਯੋਗ ਕਰਦੇ ਹੋ। ਤੁਹਾਡਾ ਓਪੀਨੀਅਨ ਕੀ ਕਹਿੰਦਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਅੰਦੋਲਨ ਆ ਉਹ ਅੱਗੇ ਵੱਲ ਜਾ ਰਿਹਾ ਜਾਂ ਕੀ ਕਮੀਆਂ ਵਾ, ਉਹਦੇ ਬਾਰੇ ਚਰਚਾ ਕਰਾਂਗੇ ਜਰਾ।
ਪਹਿਲਾਂ ਤਾਂ ਮੈਂ ਸਰ ਧੰਨਵਾਦੀ ਹਾਂ ਤੁਹਾਡਾ ਸੋਨੂੰ ਭਾਜੀ, ਸੋਨੂੰ ਅੰਬੇਡਕਰ ਜੀ, BEGUMPURA DREAM ਜਿਹੜਾ ਤੁਹਾਡਾ ਚੈਨਲ ਹੈਗਾ ਆ, ਇਸ ਚੈਨਲ ਦੇ ਮਾਧਿਅਮ ਤੋਂ ਮੈਂ ਆਪਣੇ ਜਨ ਜਨ ਤੱਕ ਸਾਥੀਆਂ ਦਾ ਧੰਨਵਾਦ ਕਰਦਾ ਕਿ ਇਸ ਚੈਨਲ ਨੂੰ ਫੋਲੋ ਕਰੋ, ਦੇਖੋ ਔਰ ਜਿਹੜੀ ਵੀ ਇਹਦੇ 'ਤੇ ਗੱਲਬਾਤ ਕੀਤੀ ਜਾਂਦੀ ਆ ਉਹਨੂੰ ਸਮਾਜਿਕ ਹਿੱਤਾਂ ਦੇ ਲਈ ਸਮਾਜ ਦੇ ਵਿੱਚ ਜਿਹੜੀ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਔਰ ਯਤਨ ਕਰਦੇ ਰਹਿਣਾ ਚਾਹੀਦਾ। ਸੋਨੂੰ ਅੰਬੇਡਕਰ ਜੀ, ਤੁਸੀਂ ਜਿਹੜਾ ਇਹ ਸਵਾਲ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਕਾਰਵਾਂ ਜਿਹੜਾ ਉਹ ਅੱਗੇ ਜਾ ਰਿਹਾ ਕਿ ਜਾਂ ਪਿੱਛੇ ਰਹਿ ਰਿਹਾ। ਅੱਜ 6 ਦਸੰਬਰ 1923 ਹੈ, 2023 ਹੈ ਔਰ ਤਕਰੀਬਨ 67 ਸਾਲ ਤੋਂ ਉੱਪਰ ਹੋ ਗਏ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸਾਡੇ ਦਰਮਿਆਨ ਗਿਆ। ਜਿਸ ਤੁਸੀਂ ਭਾਸ਼ਣ ਦੀ ਗੱਲ ਕਰ ਰਹੇ ਆ, ਇਹ ਭਾਸ਼ਣ ਜਿਹੜਾ 18 ਮਾਰਚ 1956 ਨੂੰ ਬਾਬਾ ਸਾਹਿਬ ਅੰਬੇਡਕਰ ਜੀ ਨੇ ਇਹ ਕਥਨ ਬੋਲਿਆ ਸੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਉਸ ਵੇਲੇ ਬੜੇ ਚਿੰਤਾ ਦੇ ਵਿੱਚ ਸੀਗੇ, ਕਿਉਂਕਿ 56 ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਨੇ ਬਹੁਤ ਵੱਡੇ ਜਿਹੜੇ ਕਾਰਜ ਪਹਿਲਾਂ ਕਰ ਦਿੱਤੇ ਸੀਗੇ, ਕਿਉਂਕਿ ਭਾਰਤ ਦਾ ਸੰਵਿਧਾਨ ਵੀ ਜਿਹੜਾ ਉਹ ਵੀ ਸੰਪੂਰਨ ਹੋ ਚੁੱਕਿਆ ਸੀਗਾ। ਉਸ ਤੋਂ ਪਹਿਲਾਂ ਭਾਰਤ ਦੀ ਧਰਤੀ ਨੂੰ ਜਿਹੜੀ ਜਿਸ ਧੰਮ ਦੀ ਸਾਡੇ ਜਿਹੜੇ ਧੰਮ ਦੀ ਜਿਹੜੀ ਲੋੜ ਸੀਗੀ, ਧੰਮ ਵਾਪਸੀ ਦੀ, ਬਾਬਾ ਸਾਹਿਬ ਅੰਬੇਡਕਰ ਨੇ ਉਹ ਵੀ ਲੱਖਾਂ ਲੋਕਾਂ ਦੇ ਨਾਲ ਜਿਹੜਾ ਧਰਮ ਜਿਹੜਾ ਅਡਾਪਟ ਕਰ ਲਿਆ ਸੀਗਾ। ਪਰ ਫਿਰ ਵੀ ਬਾਬਾ ਸਾਹਿਬ ਅੰਬੇਡਕਰ ਨੇ 18 ਮਾਰਚ 1956 ਨੂੰ ਜਿਹੜੀ ਇਹ ਬੜੀ ਦੁਖੀ ਹਿਰਦੇ ਨਾਲ ਗੱਲ ਕਹੀ, ਦੁਖੀ ਹਿਰਦੇ ਨਾਲ ਇਹ ਨਹੀਂ ਕਹੀ, ਬਾਬਾ ਸਾਹਿਬ ਅੰਬੇਡਕਰ ਉਸ ਵੇਲੇ ਸਮਾਂ ਕਿ ਭੁੱਬਾਂ ਮਾਰ ਕੇ ਬਾਬਾ ਸਾਹਿਬ ਅੰਬੇਡਕਰ ਉਸ ਭਾਸ਼ਣ ਦੇ ਵਿੱਚ ਰੋਏ ਨੇ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜਦੋਂ ਮਾਈਕ 'ਤੇ ਚੁੱਪ ਕਰਾਇਆ ਅਤੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਵੀ ਤੁਸੀਂ ਇੰਨੇ ਚਿੰਤਤ ਕਿਉਂ, ਇੰਨੇ ਕਿਉਂ ਹਤਾਸ਼ ਹੋ ਗਏ, ਇੰਨੇ ਨਿਰਾਸ਼ ਕਿਉਂ ਹੋ ਗਏ, ਉਸ ਵੇਲੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀਗਾ ਕਿ ਜਿਹੜਾ ਸੁਪਨਾ ਮੈਂ ਆਪਣੇ ਜੀਂਦੇ ਜੀ ਜਿਹੜਾ ਵੇਖਿਆ, ਜਿਹੜਾ ਲਿਆ ਆ, ਜਿਹਦੇ ਲਈ ਮੈਂ ਆਪਣੇ ਵਿਰੋਧੀਆਂ ਨਾਲ ਐਡੀ ਵੱਡੀ ਤਾਕਤ ਲਾ ਕੇ ਲੜਿਆ ਆ, ਮੈਂ ਆਪਣੇ ਪਰਿਵਾਰ ਦੀ ਨਹੀਂ ਪਰਵਾਹ ਕੀਤੀ, ਮੈਂ ਆਪਣੇ ਸੁੱਖ ਸਹੂਲਤਾਂ ਦੀ ਨਹੀਂ ਪਰਵਾਹ ਕੀਤੀ, ਮੈਂ ਆਪਣੇ ਸਿਹਤ ਦੀ ਨਹੀਂ ਪਰਵਾਹ ਕੀਤੀ, ਉਹ ਸੁਪਨਾ ਮੈਨੂੰ ਮੇਰੇ ਜੀਂਦੇ ਜੀ ਜਿਹੜਾ ਮੈਨੂੰ ਫੇਲ ਹੁੰਦਾ ਦਿਖਾਈ ਦੇ ਰਿਹਾ। ਹੁਣ ਉਹ ਸੁਪਨਾ ਕੀ ਸੀਗਾ?
ਸੁਪਨਾ ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸੀਗੇ, ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸੀ ਕਿ ਮੈਂ ਜਿਸ ਸਮਾਜ ਦੇ ਵਿੱਚ ਪੈਦਾ ਹੋਇਆ, ਮੈਂ ਉਸ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਜਿਹੜਾ ਕੱਟ ਕੇ ਮੈਂ ਉਹਨੂੰ ਇਸ ਦੇਸ਼ ਦੇ ਅੰਦਰ ਬਹੁਜਨਾਂ ਦੀ ਰਾਜਨੀਤੀ ਸਫਲ ਕਰਦਿਆਂ ਹੋਇਆ ਬਹੁਜਨਾਂ ਦਾ ਤਖਤ, ਬਹੁਜਨਾਂ ਦਾ ਰਾਜ ਲੈ ਕੇ ਆਵਾਂ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦਾ ਇਹੀ ਸੰਕਲਪ ਸੀਗਾ। ਔਰ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਦੇਖਿਆ ਕਿ ਜਿਸ ਸਮਾਜ ਦੇ ਵਾਸਤੇ ਮੈਂ ਨੌਕਰੀ, ਜਿਸ ਸਮਾਜ ਦੇ ਵਾਸਤੇ ਮੈਂ ਰਿਜ਼ਰਵੇਸ਼ਨ ਜਿਹੜੀ ਪੈਦਾ ਕੀਤੀ ਹੈ, ਉਹ ਮੇਰਾ ਸਮਾਜ ਤਾਂ ਅੱਜ ਟੀਵੀ, ਬੀਵੀ ਔਰ ਬੱਚਿਆਂ ਦੇ ਵਿੱਚ ਵਿਅਸਤ ਹੋ ਗਿਆ, ਉਹ ਸਿਰਫ ਬਾਬੂਆਂ ਦੀ ਭੀੜ ਬਣ ਕੇ ਰਹਿ ਗਿਆ। ਔਰ ਉਸੇ ਦਿਨ ਬਾਬਾ ਸਾਹਿਬ ਅੰਬੇਡਕਰ ਨੇ ਇਹ ਵੀ ਕਥਨ ਕਿਹਾ ਸੀ ਕਿ ਮੈਨੂੰ ਮੇਰੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਆਸ ਰੱਖੀ ਸੀ ਕਿ ਮੇਰਾ ਜਿਹੜਾ ਪੜ੍ਹਿਆ ਲਿਖਿਆ ਸਮਾਜ ਆ, ਉਹ ਆਪਣੇ ਸਮਾਜ ਨੂੰ ਜਾਗਰਿਤ ਕਰੇਗਾ, ਆਪਣੇ ਸਮਾਜ ਦੀ ਬਾਂਹ ਫੜੇਗਾ। ਔਰ ਦੂਰ ਦੂਰ ਤੱਕ ਬਾਬਾ ਸਾਹਿਬ ਅੰਬੇਡਕਰ ਨੂੰ ਕੋਈ ਦਿਖਾਈ ਨਹੀਂ ਦਿੰਦਾ ਸੀਗਾ ਕਿ ਬਾਬਾ ਸਾਹਿਬ ਅੰਬੇਡਕਰ ਦੀ ਇਸ ਸੁਪਨੇ ਦੀ ਜਿਹੜੀ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਚਾਹਨਾ ਕੀਤੀ ਸੀਗੀ ਵੀ ਉਹਦੇ ਲਈ ਕੋਈ ਗਰਾਊਂਡ ਤੇ ਫੀਲਡ ਦਾ ਜਿਹੜਾ ਵੱਡੇ ਪੈਮਾਨੇ ਤੇ ਕੋਈ ਵਰਕ ਕਰਦਾ ਦਿਖਾਈ ਦਿੰਦਾ ਹੋਵੇ। ਉਸ ਵੇਲੇ ਫਿਰ ਬਾਬਾ ਸਾਹਿਬ ਅੰਬੇਡਕਰ ਨੇ ਇਹ ਕਥਨ ਬੋਲੇ ਸੀਗੇ। ਪਰ ਸਤਿਕਾਰਯੋਗ ਸਾਥੀਓ, ਮੈਂ ਇਸ ਚੈਨਲ ਦੇ ਮਾਧਿਅਮ ਤੋਂ ਆਪਣੀ ਇੱਕ ਗੱਲ ਕਰਨਾ ਚਾਹੁੰਦਾ। ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ ਭਾਰਤ ਦੀ ਧਰਤੀ ਦੇ ਉੱਤੇ ਚਾਰ ਪਲੇਟਫਾਰਮ ਜਿਹੜੇ ਸਾਨੂੰ ਬੜੇ ਵੱਡੇ ਪੈਮਾਨੇ ਦੇ ਉੱਤੇ ਮਜ਼ਬੂਤ ਕਰਕੇ ਦਿੱਤੇ ਆ, ਜਿਹਦੇ ਵਿੱਚੋਂ ਬਾਬਾ ਸਾਹਿਬ ਅੰਬੇਡਕਰ ਸੋਚਦੇ ਸੀਗੇ ਕਿ ਭਾਰਤ ਦੇਸ਼ ਦੇ ਅੰਦਰ ਜਿਹੜੀ ਰਾਜਨੀਤਿਕ ਜਿਹੜਾ ਪਲੇਟਫਾਰਮ ਹੈ, ਉਹਦੇ ਤੇ ਬਾਬਾ ਸਾਹਿਬ ਅੰਬੇਡਕਰ ਨੇ ਕੰਮ ਕਰਕੇ ਤੁਹਾਨੂੰ ਇੱਕ ਰਾਜਨੀਤਿਕ ਪਲੇਟਫਾਰਮ ਦੀ ਤਿਆਰੀ ਕਰਨ ਵਾਸਤੇ ਵੀ ਬਾਬਾ ਸਾਹਿਬ ਅੰਬੇਡਕਰ ਨੇ ਪ੍ਰੇਰਿਤ ਕੀਤਾ। ਸਮਾਜਿਕ ਪਲੇਟਫਾਰਮ ਜਿਹੜਾ ਬਾਬਾ ਸਾਹਿਬ ਅੰਬੇਡਕਰ ਤਿਆਰ ਕਰਨ ਦੀ ਗੱਲ ਕਰਦੇ ਸੀਗੇ, ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੇ ਅੰਦਰ ਧਾਰਮਿਕ ਪਲੇਟਫਾਰਮ ਜਿਹੜਾ ਹੈ ਬਾਬਾ ਸਾਹਿਬ ਅੰਬੇਡਕਰ ਨੇ ਤਿਆਰ ਕਰਕੇ ਦਿੱਤਾ। ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੇ ਅੰਦਰ ਆਰਥਿਕ ਮੁਕਤੀ ਦਾ ਜਿਹੜਾ ਅੰਦੋਲਨ ਹੈ, ਸਮਾਜ ਦੇ ਲੋਕਾਂ ਦੀ ਆਰਥਿਕ ਮੁਕਤੀ ਦਾ ਅੰਦੋਲਨ ਵੀ ਜਿਹੜਾ ਬੜੇ ਵੱਡੇ ਪੈਮਾਨੇ ਤੇ ਚਲਾਉਣ ਦਾ ਜਿਹੜਾ ਯਤਨ ਕੀਤਾ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹਨਾਂ ਚਾਰ ਜਿਹੜੇ ਪਲੇਟਫਾਰਮ ਨੇ, ਇਹਨਾਂ ਚਾਰ ਪਲੇਟਫਾਰਮ ਦੇ ਉੱਤੇ ਅਸੀਂ ਹਾਸ਼ੀਏ ਤੇ ਆ ਗਏ ਹੋਏ ਹਾਂ। ਔਰ ਸਾਡਾ ਇਹਨਾਂ ਚਾਰ ਪਲੇਟਫਾਰਮ ਦੇ ਉੱਤੇ ਨਾ ਧਾਰਮਿਕ, ਨਾ ਸਮਾਜਿਕ, ਨਾ ਆਰਥਿਕ ਤੇ ਨਾ ਰਾਜਨੀਤਿਕ, ਇਹਨਾਂ ਚਾਰ ਜਿਹੜੇ ਪਿੱਲਰਾਂ ਦੇ ਉੱਤੇ, ਥੰਮਾਂ ਦੇ ਉੱਤੇ ਸਾਡੀ ਬਹੁਜਨ ਸਮਾਜ ਦੀ ਜਿਹੜੀ ਆ ਕੋਈ ਬਹੁਤ ਹੀ ਵੱਡੀ ਜਿਹੜੀ ਹੈ ਕੋਈ ਹੋਂਦ ਸਾਨੂੰ ਦਿਖਾਈ ਨਹੀਂ ਦਿੰਦੀ। ਜੇ ਸਾਨੂੰ ਦਿਖਾਈ ਨਹੀਂ ਦਿੰਦੀ, ਸਤਿਕਾਰਯੋਗ ਸਾਥੀਓ, ਕਈ ਵਾਰੀ ਸਾਥੀ ਮਨ ਦੇ ਅੰਦਰ ਸਵਾਲ ਖੜਾ ਕਰਦੇ ਆ ਕਿ ਫਲਾਨਾ ਬੰਦਾ ਉਹ ਤਾਂ ਇਸ ਵੇਲੇ ਕਰੋੜਪਤੀ ਹੈ, ਫਲਾਨਾ ਬੰਦਾ ਸਾਡਾ ਡੀਸੀ ਲੱਗਿਆ ਆ, ਫਲਾਨਾ ਬੰਦਾ ਸਾਡਾ ਆ। ਉਹ ਵਿਅਕਤੀਗਤ ਤੌਰ ਤੇ ਜਿਹੜਾ ਇੱਕ ਵਿਅਕਤੀ ਵਿਅਕਤੀਗਤ ਤੌਰ ਤੇ ਜ਼ਰੂਰ ਮਜ਼ਬੂਤ ਹੋ ਸਕਦਾ, ਔਰ ਵਿਅਕਤੀ ਦਾ ਸਮਾਜਿਕ ਤੌਰ ਤੇ ਮਜ਼ਬੂਤ ਹੋਣਾ, ਸਮਾਜ ਨੂੰ ਨਾਲ ਲੈ ਕੇ ਮਜ਼ਬੂਤ ਹੋਣਾ, ਸਮਾਜ ਦੇ ਬਣਦੇ ਅਧਿਕਾਰਾਂ ਨੂੰ ਸਮਾਜ ਦਾ ਬਣਦਾ ਹਿੱਸਾ ਪ੍ਰਾਪਤ ਕਰਨਾ, ਉਹਦੇ ਤੋਂ ਅਸੀਂ ਇਹਦਾ ਅੰਕਲਨ ਕਰੀਏ, ਉਹਦੇ ਤੋਂ ਅਸੀਂ ਇਹਦੀ ਜਿਹੜੀ ਹੈ ਮਾਪਦੰਡ ਨਿਰਧਾਰਤ ਕਰੀਏ ਕਿ ਸਾਡਾ ਸਮਾਜ ਕਿੱਥੇ ਬੈਠਾ। ਔਰ ਜਦੋਂ ਅਸੀਂ ਸਰਵਿਸਿਜ਼ ਦੇ ਵਿੱਚ ਦੇਖਦੇ ਹਾਂ ਕਿ ਐਡਾ ਵੱਡਾ ਅੰਦੋਲਨ ਸਾਡੇ ਮਹਾਂਪੁਰਸ਼ਾਂ ਨੇ ਚਲਾਇਆ ਤੇ ਅੱਜ ਦੀ ਡੇਟ ਦੇ ਅੰਦਰ ਸ਼ਡਿਊਲਡ ਕਾਸਟ ਦੇ 2% ਮੁਲਾਜ਼ਮ ਸਿਰਫ ਤੇ ਸਿਰਫ ਸਮਾਜ ਦੇ ਅੰਦਰ ਨੇ ਸ਼ਡਿਊਲਡ ਕਾਸਟ ਦੇ। ਜਦੋਂ ਅਸੀਂ ਬੈਕਵਰਡ ਜਾਤੀ ਦੇ ਲੋਕ ਦੇਖਦੇ ਹਾਂ ਤਾਂ 4% ਤੋਂ ਵੱਧ ਜਿਹੜੇ ਸ਼ਡਿਊਲਡ ਕਾਸਟ ਦੇ ਸਾਨੂੰ ਮੁਲਾਜ਼ਮ ਜਿਹੜੇ ਬੈਕਵਰਡ ਜਾਤੀ ਦੇ ਨਹੀਂ ਲੱਭਦੇ, ਤੇ ਗਿਣਤੀ ਹੋਵੇ ਦੇਸ਼ ਦੇ ਅੰਦਰ 52% ਸ਼ਡਿਊਲਡ ਕਾਸਟ ਤੋਂ ਬਾਅਦ ਜਿਹੜੀ ਬੈਕਵਰਡ ਜਾਤੀ ਦੇ ਲੋਕਾਂ ਦੀ।
ਸੋ ਸਤਿਕਾਰਯੋਗ ਸਾਥੀਓ, ਆਰਥਿਕ ਵਸੀਲਿਆਂ 'ਤੇ ਵੀ ਅਸੀਂ ਆਰਥਿਕ ਜਿਹੜੇ ਸਾਡੇ ਪ੍ਰਬੰਧ ਹੈ, ਆਰਥਿਕ ਜਿਹੜੀ ਸਥਿਤੀ ਆ, ਉਹ ਸਾਡੀ ਕੋਈ ਬਹੁਤੀ ਮਜ਼ਬੂਤ ਨਹੀਂ ਹੈਗੀ। ਅਸੀਂ ਪਛੜੇ ਹੋਏ ਇਸ ਵੇਲੇ ਇਹਨਾਂ ਚਾਰ ਪਲੇਟਫਾਰਮਾਂ 'ਤੇ ਪਛੜੇ ਹੋਏ ਲੋਕ ਹਾਂ। ਜਿਹੜੀ ਰਾਜਨੀਤੀ ਸਾਨੂੰ ਬਹੁਜਨਾਂ ਦੇ ਹਿੱਤ ਦੇ ਲਈ, ਬਹੁਜਨਾਂ ਦੇ ਭਲੇ ਦੇ ਲਈ ਕਰਨੀ ਸੀ, ਅੱਜ ਸਾਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਇਹ ਮਤਲਬ ਦਿਖਾਈ ਦੇ ਰਿਹਾ ਕਿ ਦੁਸ਼ਮਣ ਇੰਨਾ ਚਾਤਰ, ਚਲਾਕ, ਬੇਈਮਾਨ ਅਤੇ ਬੁੱਧੀਮਾਨ ਆ, ਜਿਹਨੇ ਸਾਡੀ ਰਾਜਨੀਤੀ ਨੂੰ ਵੀ ਇੰਨਾ ਗੰਧਲਾ ਕਰ ਦਿੱਤਾ ਕਿ ਰਾਜਨੀਤੀ ਵੀ ਸਾਡੀ ਜਿਹੜੀ ਸੰਪੂਰਨ ਤੌਰ 'ਤੇ ਜਿਹੜੀ ਅੱਜ ਸਾਡੀ ਜਿਹੜੀ ਆ, ਜੋ ਬਾਬਾ ਸਾਹਿਬ ਦੇ ਬਤਾਏ ਹੋਏ ਮਾਰਗ 'ਤੇ ਬਹੁਜਨ ਹਿਤਾਏ ਬਹੁਜਨ ਸੁਖਾਏ ਮਹਾਂਪੁਰਸ਼ਾਂ ਦਾ ਜੋ ਸੰਦੇਸ਼ ਸੀਗਾ, ਉੱਤੇ ਸਾਥੀਓ ਅੱਜ ਸਾਨੂੰ ਜਿਹੜੀ ਉਹ ਦਿਖਾਈ ਨਹੀਂ ਦਿੰਦੀ। ਅਤੇ ਇਹਦੇ ਲਈ ਮੈਨੂੰ ਲੱਗਦਾ ਕਿ ਆਪਾਂ ਨੂੰ ਮੰਨ ਲਓ ਅੰਬੇਡਕਰੀ ਮਿਸ਼ਨ ਤੋਂ ਤਾਂ ਮੈਂ ਜਾਂ ਮਹਾਂਪੁਰਸ਼ਾਂ ਦੇ ਜਿਹੜੇ ਜੀਵਨ ਸੰਘਰਸ਼ ਤੋਂ ਮੈਨੂੰ ਇੰਨੀ ਗੱਲ ਦਾ ਜ਼ਰੂਰ ਅੰਕਲਨ ਹੋਇਆ, ਗਿਆਨ ਹੋਇਆ ਕਿ ਇਸ ਮੂਵਮੈਂਟ ਦੇ ਵਿੱਚ ਕੀਮਤ ਚੁਕਾਉਣ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਹੈ ਲੋੜ ਹੈ, ਔਰ ਕੀਮਤ ਚੁਕਾਏ ਤੇ ਬਿਨਾਂ ਕੋਈ ਵੀ ਇਸ ਦੇਸ਼ ਦੇ ਅੰਦਰ ਪਰਿਵਰਤਨ ਨਹੀਂ ਹੋ ਸਕਦਾ। ਮਹਾਂਪੁਰਸ਼ ਹੀ ਕਹਿੰਦੇ ਆ, ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਵੀ ਕਹਿੰਦਾ ਕਿ ਕੀਮਤ ਚੁਕਾਏ ਬਿਨਾਂ ਇਸ ਦੇਸ਼ ਦੇ ਅੰਦਰ ਪਰਿਵਰਤਨ ਸੰਭਵ ਨਹੀਂ। ਚਾਹੇ ਤੁਸੀਂ ਧਾਰਮਿਕ ਪਰਿਵਰਤਨ ਦੇਖ ਲਓ, ਚਾਹੇ ਰਾਜਨੀਤਿਕ ਪਰਿਵਰਤਨ ਦੇਖ ਲਓ, ਚਾਹੇ ਆਰਥਿਕ ਪਰਿਵਰਤਨ ਦੇਖ ਲਓ, ਚਾਹੇ ਤੁਸੀਂ ਸਮਾਜਿਕ ਪਰਿਵਰਤਨ ਕਰਨਾ, ਤਾਂ ਜੇ ਤੁਸੀਂ ਇਹਦੇ 'ਚ ਕੀਮਤ ਨਹੀਂ ਚੁਕਾਉਂਦੇ, ਤੁਸੀਂ ਟਾਈਮ, ਟੈਲੈਂਟ, ਪੈਸਾ, ਆਪਣੀ ਟਰੈਜ਼ਰੀ ਜਿਹੜੀ ਨਹੀਂ ਲਾਉਂਦੇ, ਤਾਂ ਇਹ ਸੰਭਵ ਹੀ ਨਹੀਂ ਹੈ ਕਿ ਇਸ ਤਰ੍ਹਾਂ ਹੋ ਸਕੇ। ਇਹਦੀ ਉਦਾਹਰਣ ਜਿਹੜੀ ਹੈ ਮਾਨਿਆਵਰ ਸਾਹਿਬ ਕਾਂਸ਼ੀ ਰਾਮ ਜੀ ਆ, ਕਿਉਂਕਿ ਮਾਨਿਆਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਉਂ ਆਪਣਾ ਜੀਵਨ ਦਾ ਜਿਹੜਾ ਵੱਡਾ ਹਿੱਸਾ ਜਿਹੜਾ ਜੋ ਆਪਣੇ ਪਰਿਵਾਰ ਨੂੰ ਦੇ ਸਕਦੇ ਸੀ, ਆਪਣੀ ਮਾਂ ਨੂੰ ਦੇ ਸਕਦੇ ਸੀ, ਆਪਣੇ ਵਿਆਹੁਤਾ ਲਾਈਫ ਦੇ ਵਿੱਚ ਵਿਆਹ ਕਰਾ ਕੇ ਆਪਣੇ ਪਰਿਵਾਰ ਨੂੰ ਦੇ ਸਕਦੇ ਸੀ, ਉਹਨਾਂ ਨੇ ਸਮਾਜ ਨੂੰ ਦਿੱਤਾ। ਇਹ ਤੋਂ ਪਤਾ ਲੱਗਦਾ ਕਿ ਸਾਡੇ ਰਹਿਬਰਾਂ ਨੇ ਕੀਮਤ ਚੁਕਾਈ ਹੈ। ਬਾਬਾ ਸਾਹਿਬ ਅੰਬੇਡਕਰ ਨੇ ਕੀਮਤ ਚੁਕਾਈ, ਬੱਚਿਆਂ ਦਾ ਜਿਹੜਾ ਬਲੀਦਾਨ ਕਰ ਦਿੱਤਾ, ਆਪਣੀ ਧਰਮ ਪਤਨੀ ਦਾ ਕੁਰਬਾਨੀ ਕਰ ਦਿੱਤੀ। ਇੱਦਾਂ ਹੀ ਆਪਾਂ ਪੂਰੇ ਪਿੱਛੇ ਨੂੰ ਜੇ ਝਾਤ ਮਾਰਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਮਹਾਰਾਜ ਜੀ, ਗੁਰੂ ਨਾਨਕ ਸਾਹਿਬ, ਇਹਨਾਂ ਸਾਰਿਆਂ ਨੇ ਮਹਾਂਪੁਰਸ਼ਾਂ ਨੇ ਕੀਮਤ ਚੁਕਾਈ ਆ। ਅਤੇ ਜਿੱਥੇ ਅੱਜ ਸੋਨੂ ਅੰਬੇਡਕਰ ਜੀ, ਜਿੱਥੇ ਅੱਜ ਗੱਲ ਖੜ੍ਹੀ ਹੈ, ਉਹ ਮੈਨੂੰ ਲੱਗਦਾ ਕਿ ਅੱਜ ਅਸੀਂ ਕੀਮਤ ਵਸੂਲਣ ਵਾਲੇ ਲੋਕ ਜਿਹੜੇ ਆ ਜ਼ਿਆਦਾ ਹੋ ਗਏ ਆ, ਕੀਮਤ ਚੁਕਾਉਣ ਵਾਲੇ ਲੋਕਾਂ ਦੀ ਅੱਜ ਸਾਡੇ ਸਮਾਜ ਦੇ ਅੰਦਰ ਬਹੁਤ ਵੱਡੀ ਘਾਟ ਹੈਗੀ ਆ।
ਸਰ, ਇਹ ਤਾਂ ਤੁਹਾਡੇ ਐਨਾਲਿਸਿਸ ਦੇ ਮੁਤਾਬਕ ਸਾਡੇ ਸਮਾਜ ਦੀ ਪ੍ਰੋਬਲਮਸ ਹੋ ਗਈ। ਆਪਾਂ ਨੂੰ ਜਿਵੇਂ ਕਿ ਤੁਹਾਡਾ ਕਾਫੀ ਸਾਰਾ ਐਕਸਪੀਰੀਅੰਸ ਆ ਬਹੁਜਨ ਲੋਕਾਂ ਦੇ ਵਿੱਚ, ਤੁਸੀਂ ਰੈਗੂਲਰ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹੋ, ਆਪਣੀ ਗੱਲ ਵੀ ਰੱਖਦੇ ਹੋ। ਸਾਨੂੰ ਅੱਜ ਦੀ ਪਰਿਸਥਿਤੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਰਨਾ ਕੀ ਹੋਵੇਗਾ, ਇਹਦਾ ਹੱਲ ਕੀ ਹੈ?
ਦੇਖੋ ਸਰ, ਮਤਲਬ ਮੈਂ ਫੇਰ ਉਸੇ ਗੱਲ 'ਤੇ ਆਵਾਂਗਾ। ਅਸੀਂ ਗੱਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਕਰਦੇ ਹਾਂ, ਗੱਲਾਂ ਤਾਂ ਅਸੀਂ ਬੇਗਮਪੁਰਾ ਖਾਲਸਾ ਰਾਜ, ਜਿਹਨੂੰ ਖਾਲਸਾ ਰਾਜ, ਸ਼ੁੱਧ ਰਾਜ, ਉਹਦੀਆਂ ਅਸੀਂ ਗੱਲਾਂ ਕਰਦੇ ਹਾਂ, ਪਰ ਇਹ ਸੰਭਵ ਨਹੀਂ ਹੈ ਕਿ ਘਰ ਬੈਠਿਆਂ ਬਣ ਸਕਦਾ।
ਤੁਸੀਂ ਫੀਲਡ 'ਚ ਤੁਹਾਨੂੰ ਇਹਨਾਂ ਮਹਾਂਪੁਰਸ਼ਾਂ ਦੀ ਬਾਣੀ ਲੈ ਕੇ ਹੀ ਜਾਣੀ ਪਏਗੀ ਔਰ ਮਹਾਂਪੁਰਸ਼ਾਂ ਦਾ ਕੀਤਾ ਕੰਮ ਜਿਹੜਾ ਸੰਘਰਸ਼ ਆ, ਉਹ ਤੋਂ ਪ੍ਰੇਰਣਾ ਲੈ ਕੇ ਤੁਹਾਨੂੰ ਇਸ ਦੇਸ਼ ਦੇ ਅੰਦਰ ਤਿਆਗਵਾਨ ਬਣਨਾ ਹੀ ਪੈਣਾ। ਤੁਹਾਨੂੰ ਦਾਅ 'ਤੇ ਆਪਣਾ ਫਿਊਚਰ, ਤੁਹਾਡਾ ਭਵਿੱਖ ਦਾਅ 'ਤੇ ਲਾ ਕੇ ਤੁਹਾਨੂੰ ਆਪਣੀ ਜਨਰੇਸ਼ਨ ਦੀ ਲੜਾਈ ਲੜਨੀ ਹੀ ਪੈਣੀ ਆ। ਜੇ ਅਸੀਂ ਅੱਜ ਦੀ ਡੇਟ ਦੇ ਅੰਦਰ ਕਹੀਏ ਕਿ ਘਰ ਬੈਠਿਆਂ ਬੈਠਿਆਂ ਕੋਈ ਬੇਗਮਪੁਰਾ ਬਣ ਸਕਦਾ, ਤਾਂ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਕੰਮ ਕੀਤਾ ਪੂਰੇ ਦੁਨੀਆ ਦੇ ਵਿੱਚ, ਭਾਰਤ ਦੀ ਧਰਤੀ 'ਤੇ ਘੁੰਮ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕੰਮ ਕੀਤਾ, ਗੁਰੂ ਨਾਨਕ ਸਾਹਿਬ ਨੇ ਘੁੰਮ ਕੇ ਕੰਮ ਕੀਤਾ। ਜੇ ਅਸੀਂ ਬੁੱਧਾ ਦੀ ਗੱਲ ਕਰੀਏ, ਗੌਤਮ ਬੁੱਧ ਨੇ ਆਪਣਾ ਰਾਜਪਾਟ ਛੱਡ ਕੇ, ਸਿੰਘਾਸਨ ਛੱਡ ਕੇ ਕੰਮ ਕੀਤਾ। ਔਰ ਅਸੀਂ ਗੱਲਾਂ ਉਹਨਾਂ ਮਹਾਂਪੁਰਸ਼ਾਂ ਦੀਆਂ ਉਦਾਹਰਣਾਂ ਦਿੰਦੇ ਹਾਂ ਅਤੇ ਆਪ ਦਾ ਸਾਡਾ ਜਿਹੜਾ ਫੀਲਡ ਆ ਉਹ ਸੀਮਿਤ ਦਾਇਰੇ ਤੱਕ ਆ। ਸੀਮਿਤ ਹੋਣ ਕਰਕੇ ਅਸੀਂ ਕੀਮਤ ਚੁਕਾਉਣ ਦੀ ਗੱਲ ਨਹੀਂ ਕਰਦੇ। ਔਰ ਮੈਨੂੰ ਲੱਗਦਾ ਕਿ ਜਿੰਨਾ ਚਿਰ ਅਸੀਂ ਆਪਣੇ ਲੋਕਾਂ ਦੇ ਦਿਮਾਗਾਂ ਦਾ ਪਰਿਵਰਤਨ ਨਹੀਂ ਕਰਦੇ, ਉਨਾ ਚਿਰ ਸਾਡੀ ਗੁਲਾਮੀ ਨਹੀਂ ਕੱਟੀ ਜਾਣੀ। ਕੋਈ ਵੀ ਜਿਹੜੀ ਚੀਜ਼ ਹੈ, ਜਿਹੜੀ ਬੋਲੀ, ਜਿਹੜੀ ਵਿਚਾਰ ਆ, ਉਹ ਤੋਂ ਬਿਨਾਂ ਨਹੀਂ ਸੰਭਵ ਹੈ। ਜਿਸ ਤਰ੍ਹਾਂ ਮਹਾਂਪੁਰਸ਼ਾਂ ਦੀ ਬੋਲੀ ਗੋਲੀ ਨਾਲੋਂ ਵੱਧ ਕੰਮ ਕਰਦੀ ਹੈ। ਗੋਲੀ ਇੱਕ ਬੰਦੇ ਨੂੰ ਮਾਰ ਸਕਦੀ ਹੈ, ਗੋਲੀ ਦੋ ਬੰਦਿਆਂ ਤੱਕ ਅਸਰ ਕਰ ਸਕਦੀ ਹੈ, 10 ਬੰਦਿਆਂ ਨੂੰ ਢੇਰ ਕਰ ਸਕਦੀ ਆ, ਪਰ ਜਿਹੜੀ ਮਹਾਂਪੁਰਸ਼ਾਂ ਦੀ ਬੋਲੀ ਹੋਈ ਬੋਲੀ ਹੈ, ਔਰ ਬੋਲੀ ਤੋਂ ਭਾਵ ਮੈਂ ਵਿਚਾਰ ਕਹਾਂਗਾ, ਜਿਹੜਾ ਵਿਚਾਰ ਹੈ, ਵਿਚਾਰ ਪਰਿਵਰਤਨ ਹੀ ਹਰ ਸਮੱਸਿਆ ਦਾ ਸਮਾਧਾਨ ਹੈ। ਜੇ ਤੁਸੀਂ ਵਿਚਾਰਾਂ ਦਾ ਪਰਿਵਰਤਨ ਕਰ ਦਿੰਦੇ ਤਾਂ ਤੁਹਾਡੀ ਸਮੱਸਿਆ ਦਾ ਸਮਾਧਾਨ ਹੋ ਸਕਦਾ ਸੀਗਾ। ਮੈਂ ਤੁਹਾਨੂੰ ਆਪਣੀ ਨਿੱਜੀ ਲਾਈਫ ਦੀ ਗੱਲ ਦੱਸਦਾ, ਮੇਰਾ ਪਰਿਵਾਰ ਸਾਰਾ ਜੌਬ ਕਰਦਾ ਆ। ਮੈਂ ਜਦੋਂ 10th class ਦੇ ਵਿੱਚ ਆਪਣੇ ਐਗਜ਼ਾਮ ਦੀ ਤਿਆਰੀ ਕਰਦਾ ਸੀ ਤਾਂ ਮੈਂ ਉੱਪਰ ਬੈਠ ਕੇ, ਆਪਣੇ ਮੰਜੇ 'ਤੇ ਬੈਠ ਕੇ ਪੜ੍ਹ ਰਿਹਾ ਸੀ। ਪਰਿਵਾਰ ਉੱਦਾਂ ਦਾ ਹੀ ਸੀਗਾ, ਪਰਿਵਾਰ ਨੇ ਕੋਈ ਧੂਪ ਧਾਪ ਪਾਉਣਾ ਸੀਗਾ, ਉਹ ਬੈਠੇ ਥੱਲੇ ਥੱਲੇ ਬੈਠੇ, ਮੈਨੂੰ ਕਹਿੰਦੇ ਥੱਲੇ ਆ ਕੇ ਬੈਠ। ਮੈਂ ਉਹਨਾਂ ਨੂੰ ਕਿਹਾ ਵੀ ਥੱਲੇ ਮੇਰਾ ਤਾਂ ਕੰਮ ਸਵੇਰ ਨੂੰ, ਮੇਰੇ ਮਾਸਟਰ ਜੀ ਨੇ ਤਾਂ ਮੈਨੂੰ ਮੰਨ ਲਓ ਮੈਥ ਦਾ ਟੀਚਰ ਮੇਰਾ ਬੜਾ ਮਤਲਬ ਉਹ ਬੜੇ ਇੰਟੈਲੀਜੈਂਟ ਸੀ, ਬੜੇ ਕੱਬੇ ਸੀਗੇ, ਬੜੀ ਉਹ ਕੰਮ ਦੀ ਪੂਰੀ ਐਨ ਰੱਖਦੇ ਸੀ। ਕਿ ਮੈਂ ਕਿਹਾ ਮੈਂ ਤਾਂ ਮੈਥ ਦਾ ਆਪਣਾ ਕੰਮ ਪੂਰਾ ਕਰਨਾ। ਉਹ ਸਾਡੇ ਪਰਿਵਾਰ ਵਾਲੇ ਕਹਿੰਦੇ ਨਹੀਂ ਨੀਚੇ ਬੈਠ। ਮੈਂ ਕਿਹਾ ਵੀ ਨੀਚੇ ਬੈਠ ਕੇ ਮੇਰੇ ਕੰਮ ਹੋ ਜਾਊਗਾ ਮੇਰਾ ਮੈਥ ਦਾ ਕੰਮ, ਮੇਰਾ ਤਾਂ ਕੰਮ ਰਹਿ ਜਾਣਾ। ਅੱਛਾ ਚਲੋ, ਉਹ ਇੰਨੀ ਗੱਲ ਦੇ ਨਾਲ ਕੀ ਹੈ, ਹੌਲੀ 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 ਸਾਨੂੰ ਪਤਾ ਲੱਗਿਆ ਕਿ ਜਿਹੜੇ ਸਮਾਜ ਸਾਡਾ ਜਿਹੜਾ ਬੁੱਧੀਹੀਣਤਾ ਦੇ ਨਾਲ ਜਿਹੜੇ ਕਰਮਕਾਂਡ ਕਰ ਰਿਹਾ, ਜੇ ਇਹਨੂੰ ਛੱਡ ਦੇਵੇ ਤਾਂ ਵੀ ਬਹੁਤ ਵੱਡੇ ਪੈਮਾਨੇ ਤੱਕ ਸਾਡੀ ਜਿਹੜੀ ਹੈ ਟਾਈਮ ਦੀ ਬੱਚਤ, ਸਾਡੇ ਪੈਸੇ ਦੀ ਬੱਚਤ ਅਤੇ ਸਾਡੀ ਕਿਤੇ ਸਿੱਧੇ ਰਾਹ ਦੀ ਗੱਲਬਾਤ ਜਿਹੜੀ ਚੱਲ ਸਕਦੀ ਹੈ। ਇਹ ਤੋਂ ਵੀ ਅਸੀਂ ਮੈਨੂੰ ਲੱਗਦਾ ਕਿ ਚਿੰਤਤ ਹੈ ਕਿ ਸਾਡਾ ਸਮਾਜ ਜਿਹੜਾ ਹਾਲੇ ਉਹ ਥਿੰਕਲੈਸ ਹੈਗਾ ਆ, ਔਰ ਉਹਦੇ ਵਿੱਚ ਸਮਾਜ ਦਾ ਕੋਈ ਕਸੂਰ ਨਹੀਂ ਹੈਗਾ। ਸਾਡੇ ਜਿਹੜੇ ਸਮਾਜ ਦੇ ਜਿਹੜੇ ਬੁੱਧੀਜੀਵੀ ਲੋਕ ਆ, ਜਿਹੜੇ ਸਮਾਜ ਦੇ ਜਿਹੜੇ ਸਕਾਲਰ ਲੋਕ ਆ, ਉਹਨਾਂ ਨੂੰ ਸਮਾਜ ਦੇ ਅੰਦਰ ਜਿਹੜਾ ਵਿਚਰਨਾ ਲਗਾਤਾਰ ਜਿਹੜਾ ਪੈਣਾ ਆ, ਤਾਂ ਕਿਤੇ ਜਾ ਕੇ ਕੋਈ ਸਮੱਸਿਆ ਦਾ ਸਮਾਧਾਨ ਹੋ ਸਕਦਾ।
ਧਰਮਿੰਦਰ ਜੀ, ਵੀ ਜਿਵੇਂ ਆਪਾਂ ਦੇਖਣ ਨੂੰ ਆਉਂਦਾ, ਪੰਜਾਬ ਦੀ ਅਗਰ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ, ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ 'ਤੇ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਮ 'ਤੇ ਜਥੇਬੰਦੀਆਂ ਜਾਂ ਬਾਮਸੇਫਾਂ ਦਾ ਗੱਲ ਕਰ ਲਓ, 6-7 ਵਾ ਗੱਲ ਸਾਰੇ ਬਾਬਾ ਸਾਹਿਬ ਅੰਬੇਡਕਰ, ਗੁਰੂ ਰਵਿਦਾਸ ਜੀ ਦੀ ਕਰਦੇ ਆ ਔਰ ਡੰਕੇ ਦੀ ਚੋਟ 'ਤੇ ਕਰਦੇ ਆ, ਪਰ ਜਦੋਂ ਉਹਨਾਂ ਨੂੰ ਦੇਖਦੇ ਆ ਤਾਂ ਉਹ ਕਿਤੇ ਅਲੱਗ-ਅਲੱਗ ਬਿਖਰੇ ਨਜ਼ਰ ਆਉਂਦੇ ਆ। ਕੀ ਇਹ ਵੀ ਇੱਕ ਕਾਰਨ ਨਹੀਂ ਮੰਨਿਆ ਜਾ ਸਕਦਾ?
ਦੇਖੋ ਸਰ, ਹੁਣ ਦੁਸ਼ਮਣ ਦੇ ਜਿਹੜੇ ਸੰਗਠਨ ਜਿਹੜੇ ਆ, ਉਹ ਉਹਨਾਂ ਦੀ ਗਿਣਤੀ ਨਹੀਂ ਕੋਈ ਵੀ। ਜਿਹੜੇ ਦੁਸ਼ਮਣ ਦੇ ਸੰਗਠਨ ਆ, ਜਿਹੜੇ ਸਾਡੇ ਸੰਗਠਨ ਆ, ਉਹਨਾਂ ਦੀ ਤਕਰੀਬਨ 27, 28, 30 ਹਜ਼ਾਰ ਜਿਹੜਾ ਸੰਗਠਨ ਜਿਹੜਾ ਰਜਿਸਟਰਡ ਹੈ, ਚਾਹੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਆ, ਚਾਹੇ ਬਾਬਾ ਸਾਹਿਬ ਦੇ ਨਾਂ 'ਤੇ ਆ, ਜਿਹੜੇ 30,000 ਸੰਗਠਨ ਆਪਾਂ ਮੰਨ ਲਈਏ ਵੀ 30,000 ਸੰਗਠਨ ਹੈ। ਪਰ ਮੈਂ ਇਹ ਇੱਕ ਗੱਲ ਜ਼ਰੂਰ ਕਹਿ ਰਿਹਾ ਕਿ ਜੇ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਿਆ ਜਾਂ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਫੋਲੋ ਕਰ ਰਿਹਾ, ਤਾਂ ਮੈਂ ਕਿਸੇ ਰਾਜਨੀਤਿਕ ਪਾਰਟੀ ਦੇ ਮਾਧਿਅਮ ਤੋਂ ਨਹੀਂ ਇਹ ਮਤਲਬ ਬਾਬਾ ਸਾਹਿਬ ਅੰਬੇਡਕਰ ਨੂੰ ਜਾਣ ਸਕਿਆ। ਮੈਂ ਇੱਕ ਬਾਮਸੇਫ ਦੇ ਕਾਰਿਆਕਰਤਾ ਜਿਹੜੇ ਆ, ਜਿਹੜੇ ਬਾਮਸੇਫ 'ਚ ਕੰਮ ਕਰਨ ਵਾਲੇ ਸਾਥੀ ਸੀਗੇ, ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਦੱਸੀ। ਨਹੀਂ ਤਾਂ ਅਸੀਂ ਤਾਂ ਪਹਿਲਾਂ ਝੰਡਾ ਕੋਈ ਹੋਰ ਹੀ ਚੁੱਕੀ ਫਿਰਦੇ ਸੀਗੇ। ਉਹਨਾਂ ਨੇ ਦੱਸਿਆ ਵੀ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਆਜ਼ਾਦੀ ਦੀ ਗੱਲ ਕਰਦੇ ਆ, ਅਸਲ ਦੇ ਵਿੱਚ ਭਾਰਤ ਦੇਸ਼ ਦੇ ਅੰਦਰ ਆਜ਼ਾਦੀ ਜਿਹੜੀ ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸੀ, ਉੱਦਾਂ ਦੀ ਆਜ਼ਾਦੀ ਚਾਹੀਦੀ ਆ। ਫਿਰ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਨਾ ਸ਼ੁਰੂ ਕੀਤਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਸੰਗਠਨਾਂ ਦੀ ਸਾਨੂੰ ਬਹੁਤੀ ਕੋਈ ਗੌਰ ਨਹੀਂ ਕਰਨੀ ਚਾਹੀਦੀ, ਕਿਹੜਾ ਸੰਗਠਨ ਕਿੱਦਾਂ ਚੱਲਦਾ। ਵੀ ਬਾਬਾ ਸਾਹਿਬ ਅੰਬੇਡਕਰ ਦੀ ਇਸੇ ਹੀ ਗੱਲ ਨੂੰ ਮੰਨ ਲਈਏ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਜਾਗਰਤੀ ਦਾ ਦੀਪ ਜਿਹੜਾ ਜਲਾਏ ਰੱਖਿਓ। ਵੀ ਜਦੋਂ ਤੁਸੀਂ ਜਾਗਰਤੀ ਦਾ ਦੀਪ ਜਲਾਈ ਰੱਖੋਗੇ, ਇਸ ਦੀਵੇ ਨਾਲ ਕੋਈ ਨਾ ਕੋਈ ਦੀਵਾ ਇੱਦਾਂ ਦਾ ਜਗੂਗਾ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਇਹ ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰ ਸਕਦਾ। ਕਿਉਂਕਿ ਇਹ ਤਾਂ ਉਦਾਹਰਣ ਸਾਡੇ ਸਾਹਮਣੇ ਹੀ ਹੈ। ਮਾਨਿਆਵਰ ਦੀਨਾ ਭਾਨਾ ਜੀ ਜਦੋਂ ਫੋਰਥ ਕਲਾਸ ਕਰਮਚਾਰੀ ਸੀਗੇ, ਮਾਨਿਆਵਰ ਦੀਨਾ ਭਾਨਾ ਜੀ, ਸਾਥੀਆਂ ਦੇ ਦੱਸਣ ਮੁਤਾਬਕ ਵੀ, ਸਾਡੇ ਪੜ੍ਹਨ ਮੁਤਾਬਕ ਵੀ, ਸਾਡੇ ਸੰਪਰਕ 'ਚ ਆਇਆ ਵੀ ਮਾਨਿਆਵਰ ਦੀਨਾ ਭਾਨਾ ਜੀ ਹੀ ਉਹ ਇੱਕ ਸ਼ਖਸ ਸੀਗੇ ਜਿਨ੍ਹਾਂ ਨੇ ਮਾਨਿਆਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਨੂੰ ਇਹ ਗੱਲ ਦੇ ਲਈ ਪ੍ਰੇਰਿਤ ਕੀਤਾ ਕਿ ਐਕਚੁਅਲ 'ਚ ਬਾਬਾ ਸਾਹਿਬ ਅੰਬੇਡਕਰ ਦੀ ਆਹ ਮੂਵਮੈਂਟ ਹੈ। ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਕਿਤਾਬ ਦਿੱਤੀ, ਡੀਕੇ ਖਾਪੜੇ ਸਾਹਿਬ ਨੇ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਮੂਵਮੈਂਟ ਕਾਂਸ਼ੀ ਰਾਮ ਸਾਹਿਬ ਨੂੰ ਸਮਝਾਈ। ਸੋ ਇਸ ਕਰਕੇ ਆਪਾਂ ਮੈਨੂੰ ਲੱਗਦਾ ਕਿ ਸੰਗਠਨਾਂ ਦੇ ਉੱਤੇ ਬਹੁਤੀ ਗੌਰ ਨਾ ਕਰੀਏ। ਮੈਂ ਤਾਂ ਕਹਿੰਦਾ 27,000 ਨਹੀਂ, ਸਾਡਾ ਇਸ ਦੇਸ਼ ਦੇ ਅੰਦਰ ਲੱਖਾਂ ਸੰਗਠਨ ਹੋਣੇ ਚਾਹੀਦੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ 'ਤੇ। ਔਰ ਜਿੱਦਣ ਇਹ ਜਾਗਰਤੀ ਆਈ, ਉੱਦਣ ਜਾਗਰਤੀ ਦੇ ਅੰਦਰ ਤੁਹਾਡੇ ਸਮਾਜ ਦੇ ਅੰਦਰ ਇਹ ਸਮਝ ਪੈਦਾ ਹੋ ਜਾਣੀ ਆ, ਕੌਣ ਲੋਕ ਇਸ ਜਾਗਰਤੀ ਨੂੰ ਆਪਣੇ ਵਾਸਤੇ ਵਰਤ ਰਹੇ ਆ, ਕੌਣ ਲੋਕ ਜਾਗਰਤੀ ਨੂੰ ਆਪਣੇ ਸਮਾਜ ਵਾਸਤੇ ਵਰਤ ਰਹੇ ਆ। ਫਿਰ ਉੱਥੇ ਸੰਗਠਨ ਨਹੀਂ ਮਾਇਨੇ ਰੱਖਦਾ ਕਿ ਕਿਹੜਾ ਸੰਗਠਨ ਹੈ। ਹੁਣ ਅਸੀਂ ਲਗਾਤਾਰ ਕੰਮ ਕਰਦੇ ਹਾਂ, ਅਸੀਂ ਕੀ ਕਹਿੰਦੇ ਹਾਂ? ਬਹੁਜਨਾਂ ਦਾ ਰਾਜ, ਬਹੁਜਨਾਂ ਦਾ ਰਾਜ। ਬਹੁਜਨ ਤੋਂ ਭਾਵ ਸ਼ੋਸ਼ਿਤਾਂ ਦਾ ਰਾਜ। ਸ਼ੋਸ਼ਿਤ ਤੋਂ ਭਾਵ ਜਦੋਂ ਅਸੀਂ ਸ਼ੋਸ਼ਿਤ ਕਰਤਾ ਜਮਾਤ ਦੇਖਾਂਗੇ ਤਾਂ ਨੈਚੁਰਲ ਹੀ ਆ ਕਿ ਉਹ ਲੋਕ ਨਿਕਲਣੇ ਆ ਜਿਹੜੇ ਇਸ ਦੇਸ਼ ਦੇ ਹਜ਼ਾਰਾਂ ਸਾਲਾਂ ਤੋਂ ਮੂਲ ਵਸਿੰਦੇ ਆ, ਜਿਹੜੇ ਹਜ਼ਾਰਾਂ ਸਾਲਾਂ ਤੋਂ ਇੱਥੇ ਦੇ ਵਾਸੀ ਆ, ਉਹ ਮੂਲ ਵਸਿੰਦੇ ਆ, ਉਹ ਅਧਿਕਾਰਹੀਣ ਕਰ ਦਿੱਤੇ। ਔਰ ਅਸੀਂ ਤਾਂ ਦੇਖੋ ਸਾਡੀ ਮੂਵਮੈਂਟ ਚਾਹੇ ਬੁੱਧ ਦੀ, ਚਾਹੇ ਗੁਰੂ ਰਵਿਦਾਸ ਦੀ, ਗੁਰੂ ਰਵਿਦਾਸ ਜੀ ਨੇ ਵੀ ਇਹ ਗੱਲ ਕਹੀ ਆ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਜਿਹੜਾ ਵੀ ਕਹਿੰਦੇ ਜੋ ਹਮ ਸਹਿਰੀ ਸੋ ਮੀਤ ਹਮਾਰਾ, ਜਿਹੜਾ ਸਾਡੇ ਸ਼ਹਿਰ 'ਚ ਆ ਗਿਆ, ਕਿੱਦਾਂ ਦੇ ਸ਼ਹਿਰ 'ਚ? ਬੇਗਮਪੁਰੇ ਸ਼ਹਿਰ 'ਚ। ਜਿਹੜਾ ਸਾਡੇ ਬੇਗਮਪੁਰੇ ਸ਼ਹਿਰ 'ਚ ਆ ਗਿਆ, ਉਹ ਸਾਡਾ ਮਿੱਤਰ ਹੈ। ਉੱਥੇ ਨਾ ਰੰਗ, ਨਾ ਜਾਤੀ, ਨਾ ਲਿੰਗ ਦਾ ਭੇਦ, ਨਾ ਕਿਸੇ ਹੋਰ ਚੀਜ਼ ਦਾ ਭੇਦ। ਅਸੀਂ ਤਾਂ ਇੱਦਾਂ ਦੇ ਮਾਨਵਤਾਵਾਦੀ ਲੋਕ ਹਾਂ। ਔਰ ਮੈਂ ਲੱਖਾਂ ਜਿਹੜੇ ਸਾਥੀ ਆਪਣੇ ਅੱਜ ਸਮਾਜ ਦੇ ਵਿੱਚ ਘੁੰਮਦੇ ਵੇਖਦਾ ਵੀ ਜਿਨ੍ਹਾਂ ਨੇ ਐਕਸੀਡੈਂਟ ਹੋ ਗਿਆ, ਚੱਕ ਲਿਆ, ਪਰ ਉਹਨੇ ਕਦੇ ਕਿਸੇ ਨੂੰ ਜਾਤੀ ਨਹੀਂ ਪੁੱਛੀ ਵੀ ਕਿਹੜੀ ਜਾਤੀ ਹੈ ਤੇਰੀ।
ਉਹਨੇ ਕਦੀ ਕਿਸੇ ਦੇ ਸੰਗਠਨ ਦਾ ਬੰਦਾ ਹੀ ਨਹੀਂ ਦੇਖਿਆ ਕਿਹੜਾ ਸੰਗਠਨ ਹੈ। ਹੁਣ ਜੇ ਫਗਵਾੜੇ ਕੋਈ ਸਮੱਸਿਆ ਆਉਂਦੀ ਹੈ, ਹਜ਼ਾਰਾਂ ਸੰਗਠਨਾਂ ਨੇ ਆ ਕੇ ਬਾਬਾ ਸਾਹਿਬ ਦੇ ਨਾਂ 'ਤੇ ਆ ਕੇ ਜਿਹੜੇ ਸੰਗਠਨ ਚੱਲਦੇ ਆ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਸੰਗਠਨ ਚੱਲਦੇ ਆ, ਹਜ਼ਾਰਾਂ ਨੇ ਆਪਣੇ ਸਮਾਜ ਦੀ ਹੋਂਦ ਦਿਖਾਈ ਆ ਵੀ ਨਹੀਂ ਅਸੀਂ ਇੱਕ ਆ। ਉਹਦੇ 'ਚ ਦੁਸ਼ਮਣ ਨੂੰ ਜਿਹੜਾ ਉਸ ਚੀਜ਼ ਦੇ ਉੱਤੇ ਪਰੇਸ਼ਾਨੀ ਵੀ ਹੋਈ ਵੀ ਹਾਂ ਵੀ ਇਹ ਲੋਕ ਇਕੱਠੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸੰਗਠਨਾਂ ਦੀ ਆਪਾਂ ਨੂੰ ਬਹੁਤੀ ਨਹੀਂ ਰੱਖਣੀ ਚਾਹੀਦੀ। ਟੀਚਾ ਜਿਹੜਾ ਬਹੁਜਨ ਸਮਾਜ ਦਾ ਰਾਜ ਹੋਣਾ ਚਾਹੀਦਾ, ਔਰ ਜਿਹੜਾ ਵੀ ਵਿਅਕਤੀ ਚਾਹੇ ਆਪਣਾ ਗਲੀ ਦਾ ਸੰਗਠਨ ਬਣਾ ਕੇ ਬੈਠਾ, ਚਾਹੇ ਮੁਹੱਲੇ ਦਾ ਸੰਗਠਨ ਬਣਾ ਕੇ ਬੈਠਾ, ਉਹ ਬਹੁਜਨਾਂ ਦੇ ਰਾਜ ਦੇ ਲਈ ਕੰਮ ਕਰਦਾ ਆ ਤਾਂ ਬਿਲਕੁਲ ਗੁੱਡ ਐਂਡ ਵੈਲ ਆ। ਔਰ ਬਾਕੀ ਬਹੁਜਨਾਂ ਦੇ ਰਾਜ ਦਾ ਕੰਮ ਕਰਨ ਵਾਲੇ ਲੋਕਾਂ ਦੀ ਵੀ ਡਿਊਟੀ ਬਣਦੀ ਆ ਕਿ ਬਹੁਜਨਾਂ ਦਾ ਰਾਜ ਖਤਮ ਕਰਨ ਦੇ ਲਈ ਦੁਸ਼ਮਣ ਦੇ ਨਾਲ ਹੱਥ ਮਿਲਾਉਣ ਵਾਲੇ ਸੰਗਠਨਾਂ ਨੂੰ ਸਮਾਜ ਦੇ ਅੰਦਰ ਨੰਗਾ ਕੀਤਾ ਜਾਣਾ ਚਾਹੀਦਾ। ਉਹਨਾਂ ਦਾ ਵੀ ਪਰਦਾਫਾਸ਼ ਹੋਣਾ ਚਾਹੀਦਾ ਵੀ ਜਿਹੜੇ ਸਿਰਫ ਰੋਟੀ ਇਹ ਤੋਂ ਚਲਾਉਂਦੇ ਆ, ਜਿਹੜੇ ਸਿਰਫ ਦੁਸ਼ਮਣ ਨੂੰ ਫਾਇਦਾ ਦੇ ਕੇ ਆਪਣੇ ਸਮਾਜ ਦਾ ਨੁਕਸਾਨ ਕਰਦੇ ਆ, ਇਹ ਵੀ ਸਮਾਜ ਦੇ ਅੰਦਰ ਤੁਹਾਡੇ ਵਰਗੇ ਅੰਬੇਡਕਰੀ ਸਾਥੀਆਂ ਦੀ ਜ਼ਿੰਮੇਵਾਰੀ ਬਣਦੀ ਆ। ਗੁਰੂ ਰਵਿਦਾਸ ਜੀ ਦੇ ਜਿਹੜੇ ਯੋਧੇ ਆ ਉਹਨਾਂ ਦੀ ਡਿਊਟੀ ਬਣਦੀ ਕਿ ਉਹ ਸਮਾਜ ਦੇ ਵਿੱਚ ਉਹਨਾਂ ਨੂੰ ਨੰਗਾ ਕਰਨ ਤਾਂ ਕਿ ਲੋਕ ਝਾਂਸੇ 'ਚ ਨਾ ਆ ਸਕਣ, ਉਹ ਲੁੱਟ ਨਾ ਹੋ ਸਕਣ।